ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦਸ ਜਨਵਰੀ ਤਿੰਨ ਵਜੇ ਚੰਡੀਗੜ੍ਹ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਦੇ ਵਿੱਚ ਇੱਕ ਮੀਟਿੰਗ ਬੁਲਾਈ ਗਈ ਹੈ ਵਰਕਿੰਗ ਕਮੇਟੀ ਦੀ, ਦਸ ਜਨਵਰੀ ਨੂੰ ਤਿੰਨ ਵਜੇ। ਉਸ ਦਿਨ ਫੈਸਲਾ ਹੋਣਾ ਹੈ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਦਾ, ਤੇ ਨਾਲੇ ਜਿਹੜੀ ਮੈਂਬਰਸ਼ਿਪ ਡਰਾਈਵ ਹੈ ਉਹਦੇ ਬਾਰੇ ਵੀ ਰਣਨੀਤੀ ਘੜੀ ਜਾਣੀ ਹੈ। ਇਹ ਗੱਲ ਡਾਕਟਰ ਦਲਜੀਤ ਸਿੰਘ ਚੀਮਾ ਨੇ ਦੱਸੀ ਹੈ ਸੋਸ਼ਲ ਮੀਡੀਆ ਤੇ, ਤੇ ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਹੈ ਮੈਂਬਰਸ਼ਿਪ ਡਰਾਈਵ ਦੀ ਵੀ ਸਟ੍ਰੈਟਜੀ ਉਸ ਦਿਨ ਬਣਾਉਣੀ ਹੈ। ਸੋ ਦੋ ਗੱਲਾਂ ਉਸ ਦਿਨ ਜਿਹੜੀਆਂ ਹੋਣੀਆਂ ਨੇ। ਇੱਕ ਗੱਲ ਹੋਰ ਅੱਜ ਹੋਈ ਇਸ ਤੋਂ ਪਹਿਲਾਂ ਕਿ ਇੱਕ ਵਫਦ ਗਿਆਨੀ ਰਘਬੀਰ ਸਿੰਘ ਨੂੰ ਮਿਲਿਆ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਉਹਨਾਂ ਨੂੰ ਜਾ ਕੇ ਉਹਨਾਂ ਨੇ ਇੱਕ ਜਿਹੜਾ ਹੈ ਦਸਤਾਵੇਜ਼, ਕੁਛ ਡਾਕੂਮੈਂਟ ਦਿੱਤੇ ਨੇ ਉੱਥੇ ਕਿ ਆਹ ਦੇਖ ਲਓ, ਜੇ ਜਿਸ ਕਰਕੇ ਅਸੀਂ ਲੇਟ ਹੋ ਰਹੇ ਹਾਂ, ਇਹਦੇ 'ਚ ਕਈ ਕਿਸਮ ਦੀਆਂ ਕਾਨੂੰਨੀ ਰੁਕਾਵਟਾਂ ਨੇ, ਇਸ ਕਰਕੇ ਇਹ ਗੱਲ ਅਸੀਂ ਨਹੀਂ ਮੰਨ ਰਹੇ ਅਸਤੀਫੇ ਦੀ ਤੇ ਭਰਤੀ ਕਮੇਟੀ ਬਾਰੇ ਇਨ ਬਿਨ ਹੁਕਮ ਕਿਉਂ ਨਹੀਂ ਲਾਗੂ ਹੋਣੇ। ਹੁਣ ਸਵਾਲ ਇਹ ਉੱਠਦਾ ਹੈ ਕਿ ਦਸ ਜਨਵਰੀ ਦੀ ਮੀਟਿੰਗ ਦੇ ਵਿੱਚ ਕੀ ਇਹ ਅਸਤੀਫਾ ਪ੍ਰਵਾਨ ਹੋਏਗਾ, ਕੀ ਹੁਕਮ ਇਨ ਬਿਨ ਲਾਗੂ ਕਰਨ ਦੀ ਗੱਲ ਹੋਏਗੀ? ਲੱਗਦਾ ਤਾਂ ਨਹੀਂ, ਪਰ ਇਸ ਤੇ ਚਰਚਾ ਤਾਂ ਹੋ ਸਕਦੀ ਹੈ। ਇਸ ਵੀਡੀਓ 'ਚ ਉਹੀ ਚਰਚਾ ਕਰਨੀ ਹੈ ਆਪਾਂ, ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਫੇਰ ਯਾਦ ਕਰਾਉਣਾ ਹੈ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਇਹਦੇ ਅੱਜ ਦੀ ਵੀਡੀਓ ਦੇ ਦੋ ਹਿੱਸੇ ਨੇ। ਇੱਕ ਹਿੱਸਾ ਜਾਣਕਾਰੀ ਦਾ, ਜਿਹੜੀ ਲਗਭਗ ਮੈਂ ਦੇ ਚੁੱਕਿਆ, ਇੱਕ ਵਾਰ ਫੇਰ ਤੁਹਾਡੇ ਨਾਲ ਸਾਂਝੀ ਕਰ ਲੈਂਦਾ। ਮੈਂ ਡਾਕਟਰ ਦਲਜੀਤ ਸਿੰਘ ਚੀਮਾ ਦਾ ਉਹ ਟਵੀਟ, ਉਹ ਅਕਾਊਂਟ, ਸੋਸ਼ਲ ਮੀਡੀਆ ਅਕਾਊਂਟ ਤੇ, ਐਕਸ ਅਕਾਊਂਟ ਤੇ ਦੇਖਿਆ, ਜਿੱਥੇ ਉਹਨਾਂ ਨੇ ਕਿਹਾ ਕਿ ਜਿਹੜੇ ਕਨਵੀਨਰ ਬਲਵਿੰਦਰ ਸਿੰਘ ਭੁੰਦੜ ਨੇ, ਵਰਕਿੰਗ ਪ੍ਰੈਜ਼ੀਡੈਂਟ ਨੇ ਇੱਕ ਮੀਟਿੰਗ ਕਨਵੀਨ ਕੀਤੀ ਹੈ ਦਸ ਜਨਵਰੀ ਨੂੰ ਤਿੰਨ ਵਜੇ ਪਾਰਟੀ ਹੈੱਡਕੁਆਟਰ ਦੇ ਵਿੱਚ, ਤੇ ਏਜੰਡੇ ਬਾਰੇ ਉਹਨਾਂ ਨੇ ਦੱਸਿਆ ਕਿ ਉਸ ਦਿਨ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਅਸਤੀਫੇ ਦੀ ਬਾਰੇ ਵਿਚਾਰ ਹੋਏਗਾ, ਤੇ ਦੂਜਾ ਉਹਨਾਂ ਨੇ ਕਿਹਾ ਕਿ ਮੈਂਬਰਸ਼ਿਪ ਡਰਾਈਵ ਬਾਰੇ ਵੀ ਸਟ੍ਰੈਟਜੀ ਬਣਾਈ ਜਾਏਗੀ।
ਕੋਈ ਗੱਲ ਕਲੀਅਰ ਨਹੀਂ ਕੀਤੀ ਕਿ ਅਸਤੀਫਾ ਪ੍ਰਵਾਨ ਹੋਣਾ ਜਾਂ ਨਹੀਂ ਹੋਣਾ, ਜਾਂ ਜਿਸ ਤਰ੍ਹਾਂ ਦੇ ਹੁਕਮ ਦਿੱਤੇ ਗਏ ਸੀ ਦੋ ਦਸੰਬਰ ਨੂੰ ਉਹ ਪੂਰੇ ਹੋਣੇ ਨੇ। ਇਨ ਬਿਨ ਲਾਗੂ ਕਰਨ ਦੀ ਜਿਹੜੀ ਗੱਲ ਪਿਛਲੇ ਦਿਨੀਂ ਦੁਬਾਰਾ ਕੀਤੀ ਸੀ ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿ ਜੀ ਇਹਨਾਂ ਨੂੰ, ਅਕਾਲੀਆਂ ਨੂੰ ਉਹ ਹੁਕਮ ਜਲਦੀ ਲਾਗੂ ਕਰ ਦੇਣੇ ਚਾਹੀਦੇ ਨੇ, ਉਹ ਗੱਲ ਜਿਹੜੀ ਹੈ ਉਹਦੇ 'ਚ ਕਿ ਕੋਈ ਵੀ ਕਿਸੇ ਕਿਸਮ ਦੀ ਗੱਲ ਮੈਨੂੰ ਤਾਂ ਨਹੀਂ ਨਜ਼ਰ ਆਈ ਕਿ ਇਹ ਹੋਏਗਾ। ਇਹ ਤਾਂ ਜਿਹੜੀ ਪਹਿਲਾ ਹਿੱਸਾ ਤਾਂ ਜਾਣਕਾਰੀ ਦਾ ਹੈ ਕਿ ਮੀਟਿੰਗ ਹੋਏਗੀ ਦਸ ਜਨਵਰੀ ਨੂੰ। ਹੁਣ ਆ ਜਾਓ ਆਪਾਂ ਅੱਗੇ। ਦੂਜਾ ਹਿੱਸਾ ਹੈ, ਪਹਿਲਾਂ ਤਾਂ ਉਹ ਵੀ ਜਾਣਕਾਰੀ ਕਿ ਸਵੇਰੇ ਸਵੇਰੇ ਇਸ ਟਵੀਟ ਤੋਂ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ, ਗੁਲਜ਼ਾਰ ਸਿੰਘ ਰਣੀਕੇ, ਹੀਰਾ ਸਿੰਘ ਗਾਬੜੀਆ, ਅਰਸ਼ਦੀਪ ਸਿੰਘ ਕਲੇਰ, ਪਰਮਜੀਤ ਸਿੰਘ ਸਰਨਾ, ਕੁਲਵੰਤ ਸਿੰਘ ਮੰਨਣ ਜਿਹੜੇ ਚੀਫ ਸੈਕਟਰੀ ਨੇ ਸ਼੍ਰੋਮਣੀ ਕਮੇਟੀ ਦੇ, ਸਾਰੇ ਜਾਂਦੇ ਨੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ, ਤੇ ਉੱਥੇ ਜਾ ਕੇ ਫੇਰ ਆ ਕੇ ਬਰੀਫ ਕਰਦੇ ਨੇ ਜਿਹੜੀ ਵੀ ਗੱਲਬਾਤ ਕੀਤੀ ਹੈ। ਜਿਹੜੀ ਬਰੀਫ ਕੀਤੀ ਗੱਲ ਦਲਜੀਤ ਸਿੰਘ ਚੀਮਾ ਨੇ, ਉਹ ਇਹ ਕਹਿੰਦੇ ਆਏ ਕਿ ਅਸੀਂ ਉਹਨਾਂ ਨੂੰ ਦੱਸਿਆ ਕਿ ਬਹੁਤ ਔਖਾ ਹੈ, ਕੋਈ ਵੀ ਧਾਰਮਿਕ ਪਾਰਟੀ ਇੱਥੇ ਦੇਸ਼ ਦੇ ਵਿੱਚ ਨਹੀਂ ਚੱਲ ਸਕਦੀ, ਇੱਥੇ ਤਾਂ ਨਿਰਪੱਖ ਪਾਰਟੀ ਹੀ ਚੱਲੂਗੀ, ਭਾਵੇਂ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਸ਼੍ਰੋਮਣੀ ਅਕਾਲੀ ਦਲ ਕਿਉਂ ਨਾ ਹੋਵੇ, ਭਾਵੇਂ ਮੀਰੀ ਪੀਰੀ ਦੇ ਸਿਧਾਂਤ ਨੂੰ ਛਿੱਕੇ ਟੰਗਣ ਵਾਲਾ ਸਿਲਸਿਲਾ ਕਿਉਂ ਨਾ ਹੋਵੇ, ਲੇਕਿਨ ਉੱਥੇ ਇਹ ਗੱਲ ਨਹੀਂ ਚੱਲਣੀ, ਕਿਉਂਕਿ ਇਹਦੇ ਨਾਲ ਸਾਨੂੰ ਕਾਨੂੰਨੀ ਤੌਰ 'ਤੇ ਨੁਕਸਾਨ ਹੋਏਗਾ ਪਾਰਟੀ ਨੂੰ। ਇਹਦੇ ਲਈ ਦਲਜੀਤ ਸਿੰਘ ਚੀਮਾ ਕਹਿੰਦੇ ਅਸੀਂ ਉਹਨਾਂ ਨੂੰ ਕੁਛ ਡਾਕੂਮੈਂਟ ਵੀ ਦਿੱਤੇ, ਦਸਤਾਵੇਜ਼ ਉਹਨਾਂ ਨੂੰ ਸੰਭਾਲ ਕੇ ਆਏ ਹਾਂ, ਦੇਖ ਕੇ ਵੀ ਇਹਨਾਂ ਨੂੰ ਦੇਖ ਲਓ ਤੁਸੀਂ ਸਾਡੀ ਦਲੀਲ ਦੇ ਵਿੱਚ ਕਿੰਨਾ ਦਮ ਹੈ ਕਿ ਇਸ ਤਰ੍ਹਾਂ ਦੀ ਗੱਲ ਹੈ। ਹਾਲਾਂਕਿ ਗਿਆਨੀ ਰਘਬੀਰ ਸਿੰਘ ਕੋਲ ਇਕੱਲੇ ਇਹਨਾਂ ਦੇ ਡਾਕੂਮੈਂਟ ਨਹੀਂ, ਮਨਜੀਤ ਸਿੰਘ ਖਹਿਰਾ ਵੀ ਦੇ ਕੇ ਆਏ ਨੇ, ਹੋਰ ਵੀ ਦੂਜੀ ਧਿਰਾਂ ਵੀ ਦੇ ਕੇ ਆਈਆਂ ਨੇ। ਇਹ ਤਾਂ ਉਹਨਾਂ ਦੇ ਵਿਵੇਕ ਨੇ ਫੈਸਲਾ ਕਰਨਾ ਹੈ। ਜੇ ਹਾਲੇ ਤੱਕ ਤਾਂ ਉਹਨਾਂ ਦਾ ਫੈਸਲੇ 'ਤੇ ਸਾਰੀ ਕੌਮ ਆਸ਼ਾਸ਼ੀ ਕਰ ਰਹੀ ਹੈ, ਇਹ ਗੱਲ ਵੀ ਆਪਾਂ ਨੂੰ ਦੇਖਣੀ ਪਏਗੀ। ਖਾਸ ਤੌਰ 'ਤੇ ਪਿਛਲੇ ਦਿਨੀਂ ਜਦੋਂ ਉਹਨਾਂ ਨੇ ਕਿਹਾ ਕਿ ਗਿਆਨੀ ਹਰ ਹਰਪ੍ਰੀਤ ਸਿੰਘ 'ਤੇ ਜਾਂਚ ਦੀ ਲੋੜ ਨਹੀਂ ਹੈ, ਕਿਉਂਕਿ ਉਹਨਾਂ ਨੇ ਜਿਹੜਾ ਹੈ ਗੁਰੂ ਦੇ ਸਾਹਮਣੇ, ਪੰਜ ਪਿਆਰਿਆਂ ਦੇ ਸਾਹਮਣੇ ਇਹ ਕਬੂਲ ਕੀਤਾ ਕਿ ਮੈਂ ਅਜਿਹਾ ਕੋਈ ਪਾਪ ਨਹੀਂ ਕੀਤਾ, ਹੁਣ ਜਾਂਚ ਦੀ ਕੀ ਲੋੜ ਹੈ। ਅਤੇ ਇਸੇ ਤਰ੍ਹਾਂ ਉਹਨਾਂ ਨੇ ਕਿਹਾ ਕਿ ਅਕਾਲੀ ਜਿਹੜੇ ਨੇ ਉਹ ਜਲਦੀ ਇਨ ਬਿਨ ਜਿਹੜਾ ਹੈ ਹੁਕਮ ਨੂੰ ਲਾਗੂ ਕਰਨ। ਸੋ ਸ਼ਾਇਦ ਉਹਨਾਂ ਕੋਲ ਹੋਰ ਵੀ ਡਾਕੂਮੈਂਟ ਹੋਣਗੇ ਜਿਹੜੇ ਇਹ ਦੇ ਕੇ ਆਏ ਨੇ ਇਹ ਤੋਂ ਇਲਾਵਾ। ਖੈਰ, ਦਲਜੀਤ ਸਿੰਘ ਚੀਮਾ ਨੇ ਦੂਜੀ ਗੱਲ ਕੀਤੀ ਡਾਕੂਮੈਂਟ ਦੇਣ ਤੋਂ ਇਲਾਵਾ। ਉਹ ਇਹ ਕਹਿੰਦੇ ਸੁਣੇ ਗਏ, ਬੜੀ ਡਿਟੇਲ 'ਚ ਕਹਿੰਦੇ ਸੁਣੇ ਗਏ ਕਿ ਨਵੀਂ ਪਾਰਟੀ ਬਣ ਰਹੀ ਹੈ। ਮਤਲਬ ਮੈਨੂੰ ਤਾਂ ਇਉਂ ਲੱਗਦਾ ਇਹਨਾਂ ਨੂੰ ਜ਼ਿਆਦਾ ਡਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਤੋਂ ਹੈ। ਉਸ ਪਾਰਟੀ 'ਤੇ ਸਭ ਤੋਂ ਜ਼ਿਆਦਾ ਜ਼ੋਰ ਲਾ ਰਹੇ ਨੇ ਪਹਿਲਾਂ ਸੁਖਬੀਰ ਸਿੰਘ ਬਾਦਲ, ਜਿਹੜਾ ਉਹਨਾਂ ਨੇ ਬੜਾ ਕੰਟਰੋਵਰਸ਼ੀਅਲ ਭਾਸ਼ਣ ਦਿੱਤਾ ਸੀ ਕਿ ਹੁਣ ਅਸੀਂ ਜਾਗ ਪਏ, ਹੁਣ ਅਸੀਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਅਤੇ ਉਹ ਚੀਕਾਂ ਨਿਕਲ ਗਈਆਂ। ਇੱਕ ਸਾਲ 'ਚ ਸਾਡੇ ਬਜ਼ੁਰਗ ਸੋਲਾਂ ਸੋਲਾਂ ਸਾਲ ਜੇਲ੍ਹ 'ਚ ਰਹੇ। ਲੋਕ ਇਹ ਕਹਿੰਦੇ ਸੁਣੇ ਗਏ, ਬਜ਼ੁਰਗ ਰਹੇ, ਤੁਸੀਂ ਦੱਸੋ ਕਿੰਨੇ ਚਿਰ ਰਹੇ, ਤੁਹਾਡੀ ਤੁਸੀਂ ਇੱਕ ਦਿਨ ਕੱਟ ਕੇ ਦਿਖਾਓ, ਤੁਹਾਡੀਆਂ ਚੀਕਾਂ ਤੁਹਾਡੀਆਂ ਵੀ ਨਿਕਲ ਜਾਣਗੀਆਂ। ਇਸ ਤਰ੍ਹਾਂ ਦੀਆਂ ਗੱਲਾਂ ਫਿਰ ਚੱਲੀਆਂ। ਅਤੇ ਖੈਰ, ਉਹ ਜਿਹੜਾ ਮਸਲਾ ਹੈ, ਉੱਥੇ ਇਹਨਾਂ ਨੇ ਦਲਜੀਤ ਸਿੰਘ ਚੀਮਾ ਨੇ ਕਿਹਾ, ਅਸੀਂ ਇਹ ਕਹਿੰਦੇ ਹਾਂ ਕਿ ਜਦੋਂ ਇਹ ਪਾਰਟੀ ਰਜਿਸਟਰ ਕਰਾਉਣਗੇ, ਇਹ ਫਿਰ ਜਨਤਕ ਕਰਨ, ਦੱਸਣ ਕਿ ਉੱਥੇ ਕੀ ਕੀ ਲਿਖਿਆ ਇਹਨਾਂ ਨੇ। ਕਾਫੀ ਲੰਬਾ ਚੌੜਾ ਹੁੰਦਾ ਉਹ ਡਾਕੂਮੈਂਟਸ ਜਿਹੜੇ ਹੁੰਦੇ ਨੇ। ਮੇਰਾ ਖਿਆਲ ਆ ਉਹਨਾਂ ਦਾ ਮਤਲਬ ਇਹ ਸੀ ਕਿ ਜੋ ਗੱਲ ਉੱਥੇ ਲਿਖਣਗੇ ਉਹਦੇ 'ਚ ਸੈਕੂਲਰ ਹੋਣਾ, ਉਹਦੇ ਵਿੱਚ ਜਿਹੜਾ ਹੈ ਕੌ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਚੱਲਣਾ, ਇਸ ਕਿਸਮ ਦੀਆਂ ਗੱਲਾਂ ਹੁੰਦੀਆਂ ਨੇ। ਮੈਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਦੀ ਗੱਲ ਸੁਣ ਰਿਹਾ ਸੀ, ਉਹਨਾਂ ਨੇ ਤਾਂ ਇਹ ਗੱਲ ਪਹਿਲਾਂ ਹੀ ਕਹੀ ਹੈ ਕਿ ਕੋਈ ਵੀ ਬੰਦਾ ਸਾਡੀ ਪਾਰਟੀ ਦਾ ਮੈਂਬਰ ਬਣ ਸਕਦਾ, ਕਿਸੇ ਵੀ ਧਰਮ ਦਾ ਬਣ ਸਕਦਾ, ਜਿਹੜਾ ਪੰਜਾਬ ਦੇ ਲਈ ਖੜ੍ਹਾ ਹੈ, ਪੰਜਾਬ ਦਾ ਹਿਤੈਸ਼ੀ ਹੈ, ਉਹ ਮੈਂਬਰ ਬਣ ਸਕਦਾ। ਉਹਨੇ ਤਾਂ ਐਸੀ ਗੱਲ ਹਾਲੇ ਤੱਕ ਕਹੀ ਨਹੀਂ ਕੋਈ। ਖੈਰ, ਮੈਂ ਉਸ ਪਾਰਟੀ ਦਾ ਕੋਈ ਵਕੀਲ ਨਹੀਂ ਹਾਂ ਵੀ ਉਹਨਾਂ ਦੀ ਗੱਲ ਕਰਾਂ, ਲੇਕਿਨ ਅੱਜ ਦਲਜੀਤ ਸਿੰਘ ਚੀਮਾ ਜ਼ਰੂਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੀ ਜਿਹੜੀ ਰਜਿਸਟ੍ਰੇਸ਼ਨ ਦੇ ਮਾਮਲੇ ਦੇ ਵਿੱਚ ਇੰਨਾ ਲੰਬਾ ਸਮਾਂ ਉਹ ਪ੍ਰੈਸ ਕਾਨਫਰੰਸ 'ਚ ਬੋਲੇ, ਜਿਹਦਾ ਕੋਈ ਮਤਲਬ ਸੀ। ਗੱਲ ਤਾਂ ਉਹਨਾਂ ਨੇ ਆਪਣੀ ਕਰਨੀ ਸੀ ਕਿ ਗਿਆਨੀ ਰਘਬੀਰ ਸਿੰਘ ਨਾਲ ਸਾਡੀ ਕੀ ਗੱਲ ਹੋਈ, ਉਹ ਤਾਂ ਉਹਨਾਂ ਨੇ ਦੋ ਮਿੰਟ 'ਚ ਹੀ ਖਤਮ ਕਰਤੀ ਵੀ ਅਸੀਂ ਉਹਨਾਂ ਨੂੰ ਡਾਕੂਮੈਂਟ ਦਿਖਾਤੇ ਨੇ ਕਿ ਉਹਨਾਂ ਨੂੰ ਕਿਹਾ ਕਿ ਬੜਾ ਜਿਹੜਾ ਹੈ ਇਹ ਕਾਨੂੰਨੀ ਤੌਰ 'ਤੇ ਅੜਚਨ ਹੈ ਜਿਹੜੇ ਤੁਸੀਂ ਹੁਕਮ ਕੀਤੇ ਨੇ, ਨਹੀਂ ਤਾਂ ਹੁਣ ਅਸੀਂ ਪਾਲਣਾ ਕਰ ਲੈਂਦੇ। ਹੁਣ ਆ ਜਾਓ, ਇਹ ਤਾਂ ਦੋਨੇ ਜਿਹੜੀਆਂ ਗੱਲਾਂ ਸੀ ਜਿਹੜੀ ਜਾਣਕਾਰੀ ਸਾਂਝੀ ਕਰਨੀ ਸੀ ਤੁਹਾਡੇ ਨਾਲ। ਹੁਣ ਇਹ 'ਤੇ ਆਪਾਂ ਟਿੱਪਣੀ ਕਰ ਲਈਏ। ਦੇਖੋ, ਮੇਰੀ ਰਾਏ ਇਹ ਹੈ, ਦਲਜੀਤ ਸਿੰਘ ਚੀਮਾ ਦੀਆਂ ਗੱਲਾਂ ਸੁਣਨ ਤੋਂ ਬਾਅਦ ਜੋ ਮੈਂ ਸੋਚ ਰਿਹਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਹੋਏਗਾ। ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦਾ ਪ੍ਰਧਾਨ ਰਹੇਗਾ, ਨੰਬਰ ਇੱਕ। ਨੰਬਰ ਦੋ, ਜਿਹੜੀ ਗੱਲ ਕਹੀ ਗਈ ਹੈ ਕਿ ਉਹ ਜਿਹੜੀ ਮੈਂਬਰਸ਼ਿਪ ਡਰਾਈਵ ਦੀ ਗੱਲ ਹੈ, ਬਿਲਕੁਲ ਮੈਂਬਰਸ਼ਿਪ ਡਰਾਈਵ ਹੋਏਗੀ, ਇਹਨਾਂ ਦੇ ਮੁਤਾਬਕ ਹੋਏਗੀ। ਜਿਹੜੀ ਕਮੇਟੀ ਬਣਾਈ ਗਈ ਹੈ, ਜਿਹੜੀ ਪਾਰਦਰਸ਼ਤਾ ਦੀ ਗੱਲ ਸੀ, ਉਸ ਤਰ੍ਹਾਂ ਦੀ ਮੈਂਬਰਸ਼ਿਪ ਨਹੀਂ ਹੋਏਗੀ। ਇਹ ਗੱਲ ਵੀ ਸਪਸ਼ਟ ਹੈ ਕਿ ਆਪਣੀ ਮਰਜ਼ੀ ਦੇ ਮੈਂਬਰ ਬਣਾਏ ਜਾਣਗੇ, ਆਪਣੇ ਵਫਾਦਾਰ ਬਣਾਏ ਜਾਣਗੇ, ਆਪਣੇ ਵਫਾਦਾਰਾਂ 'ਚ ਫਿਰ ਡੈਲੀਗੇਟ ਚੁਣੇ ਜਾਣਗੇ ਅਤੇ ਫਿਰ ਦੁਬਾਰਾ ਪ੍ਰਧਾਨਗੀ ਜਿਹੜੀ ਹੈ ਪੰਜ ਸਾਲ ਲਈ ਸੁਖਬੀਰ ਸਿੰਘ ਬਾਦਲ ਕੋਲ ਜਾਏਗੀ। ਇਹ ਸਾਰੀ ਗੱਲਬਾਤ ਤੋਂ ਤਾਂ ਮੈਨੂੰ ਇਉਂ ਲੱਗਦਾ ਜਿਹੜੀ ਗੱਲ ਦਲਜੀਤ ਸਿੰਘ ਚੀਮਾ ਨੇ ਬੜੀ ਜ਼ੋਰ ਦੇ ਕੇ ਕਹੀ ਹੈ, ਉਹ ਤੋਂ ਤਾਂ ਇਹੀ ਸਪਸ਼ਟ ਹੁੰਦਾ ਹੈ ਕਿ ਜਥੇਦਾਰ ਸਾਹਿਬ ਨੂੰ ਇੱਕ ਤਰੀਕੇ ਨਾਲ ਅਸੀਂ ਕਿਹਾ ਹੈ ਅਤੇ ਨਾਲ ਵਾਰ-ਵਾਰ ਕਹਿੰਦੇ ਹਾਂ ਕਿ ਸਾਡੀ ਪਾਰਟੀ ਅਕਾਲ ਤਖਤ ਸਾਹਿਬ ਨੂੰ ਪੂਰੀ ਤਰ੍ਹਾਂ ਸਮਰਪਿਤ ਹੈ, ਸਮਰਪਿਤ ਪੂਰੀ ਤਰ੍ਹਾਂ ਹੈ, ਪਰ ਅਸੀਂ ਗੱਲ ਨਹੀਂ ਮੰਨਣੀ। ਕਿਉਂ ਨਹੀਂ ਮੰਨਣੀ, ਉਹਦਾ ਲੌਜਿਕ ਦੇ ਕੇ ਆਏ ਹਾਂ ਅਸੀਂ। ਇਹ ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਜਾਂ ਪ੍ਰੈਸ ਬਰੀਫ ਦੇ ਵਿੱਚ, ਜਦੋਂ ਉਹ ਗਿਆਨੀ ਰਘਵੀਰ ਸਿੰਘ ਨੂੰ ਮਿਲ ਕੇ ਆਏ ਸੀ। ਉਸ ਤੋਂ ਬਾਅਦ ਦੋ ਹੀ ਗੱਲਾਂ ਉੱਥੋਂ ਨਿਕਲਦੀਆਂ ਨੇ ਕਿ ਜਿਹੜਾ ਹੈ ਇਹ ਅਕਾਲ ਤਖਤ ਸਾਹਿਬ ਦੀ ਨੂੰ ਸਮਰਪਿਤ ਨੇ, ਉਹਦਾ ਸਤਿਕਾਰ ਕਰਦੇ ਨੇ, ਲੇਕਿਨ ਪਰਨਾਲਾ ਉੱਥੇ ਦਾ ਉੱਥੇ ਬਿਲਕੁਲ ਸਿਰ ਮੱਥੇ ਹੈ ਪੰਚਾਂ ਦਾ ਕਿਹਾ, ਪਰਨਾਲਾ ਨਹੀਂ ਹਿੱਲਣਾ, ਉਹ ਉੱਥੇ ਰਹੂਗਾ। ਇਹ ਮੈਨੂੰ ਲੱਗਦਾ ਇਹੀ ਉਹਨਾਂ ਨੇ ਅੱਜ ਕਹਿਣ ਦੀ ਕੋਸ਼ਿਸ਼ ਕੀਤੀ ਹੈ ਅਤੇ ਹਾਂ, ਉਹਨੂੰ ਇੱਕ ਦਲੀਲ ਨਾਲ, ਇੱਕ ਲੌਜਿਕ ਨਾਲ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਅਤੇ ਗੱਲ ਘੁਮਾ ਫਿਰਾ ਕੇ ਬਾਰ-ਬਾਰ ਲੰਬੀ ਗੱਲ ਕਰਕੇ ਇਹ ਦੱਸਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਅਸੀਂ ਇਕੱਲੇ ਨਹੀਂ, ਜਿਹੜੀ ਨਵੀਂ ਪਾਰਟੀ ਬਣੂ ਉਹ ਵੀ ਇਸੇ ਤਰੀਕੇ ਨਾਲ ਬਣੂਗੀ ਕਿ ਉਹ ਨਿਰਪੱਖ ਹੋਊਗੀ, ਉਹਦੇ 'ਚ ਧਰਮ ਦਾ ਜਿਹੜਾ ਦਖਲ ਵਾਲੀ ਗੱਲ ਨਹੀਂ ਹੋਏਗੀ। ਅੰਮ੍ਰਿਤਪਾਲ ਸਿੰਘ ਦੀ ਗੱਲ ਯਾਨੀ ਮੈਨੂੰ ਗੱਲ ਵੈਸੇ ਇਹ ਸਮਝ ਨਹੀਂ ਆਉਂਦੀ ਕਿ ਉਦੋਂ ਬਾਅਦ ਜਿਹੜੇ ਜਦੋਂ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਦੀ ਗੱਲ ਕਰਦਾ ਤਾਂ ਉਹ ਕਿਵੇਂ ਕਰਦਾ, ਉਹਦੀ ਪਾਰਟੀ ਨੂੰ ਕਿਵੇਂ, ਉਹਦੀ ਰਜਿਸਟ੍ਰੇਸ਼ਨ ਕਿਉਂ ਨਹੀਂ ਰੱਦ ਹੁੰਦੀ? ਕੀ ਉਹ ਸਿਰਫ ਗੱਲਾਂ ਕਰਦਾ, ਸ਼ਾਇਦ ਰਿਟਨ ਉਹ ਗੱਲ ਨਾ ਹੋਵੇ, ਇਸ ਕਿਸਮ ਦੀ ਗੱਲ ਵੀ ਹੋ ਸਕਦੀ ਹੈ। ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜਾ 'ਤੇ ਜਿਨ੍ਹਾਂ ਦਾ ਕੋਈ ਜਵਾਬ ਨਹੀਂ ਹੁੰਦਾ। ਮੈਂ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਵਾਰੀ ਪੁੱਛਿਆ ਕਿ ਤੁਸੀਂ ਇੰਨੇ ਜ ਇੰਨੀਆਂ ਵੋਟਾਂ ਨਾਲ ਲੋਕਾਂ ਨੇ ਤੁਹਾਨੂੰ ਜਿਤਾਇਆ, ਤੁਸੀਂ ਅੰਦਰ ਨਹੀਂ ਗਏ। ਇਹਨਾਂ ਨੇ ਆਪਦੀ ਕਿਰਪਾਨ ਦਿਖਾਉਂਦੇ ਹੋਏ ਮੈਨੂੰ ਕਿਹਾ, ਇਹ ਸਾਡਾ ਹਿੱਸਾ ਹੈ, ਇਹ ਜਿਹੜੀ ਕਿਰਪਾਨ ਹੈ ਸਾਡੇ ਕਕਾਰਾਂ ਦਾ ਹਿੱਸਾ ਹੈ, ਇਹ ਲੈ ਕੇ ਅੰਦਰ ਜਾਣਾ ਸੀ, ਨਹੀਂ ਜਾਣ ਦਿੱਤਾ। ਮੈਂ ਕਿਹਾ ਤੁਸੀਂ ਦੁਬਾਰਾ ਜਿੱਤੇ ਗਏ, ਉਦੋਂ ਕਿਉਂ ਗਏ? ਕੋਈ ਜਵਾਬ ਨਹੀਂ ਸੀ। ਕਈ ਗੱਲਾਂ ਦਾ ਕੋਈ ਜਵਾਬ ਨਹੀਂ ਹੁੰਦਾ। ਲੌਜਿਕ ਇਸ ਤਰ੍ਹਾਂ ਹੀ ਹੈ ਜਿਵੇਂ ਅੰਮ੍ਰਿਤਪਾਲ ਸਿੰਘ ਨੂੰ ਘੇਰਿਆ ਜਾਂਦਾ ਕਿ ਜੇ ਤੁਸੀਂ ਸੰਵਿਧਾਨ ਨੂੰ ਨਹੀਂ ਮੰਨਦੇ ਤਾਂ ਫਿਰ ਤੁਸੀਂ ਸੰਵਿਧਾਨ ਦੀ ਕਸਮ ਕਿਉਂ ਖਾਧੀ ਜਦੋਂ ਤੁਸੀਂ ਇਲੈਕਸ਼ਨ ਲੜੀ? ਤੋ ਇਹ ਸਾਰੀਆਂ ਗੱਲਾਂ ਇੱਥੇ ਵੀ ਹੁੰਦੀਆਂ ਨੇ, ਪਰ ਗੱਲ ਤਾਂ ਇਹ ਹੈ ਕਿ ਇਹ ਸਾਰੀ ਗੱਲਬਾਤ ਦਾ ਕੋਈ ਲਿੰਕ ਨਹੀਂ ਸੀ ਸੁਖਬੀਰ ਸਿੰਘ ਬਾਦਲ ਦੇ ਅਸਤੀਫੇ ਜਾਂ ਨਵੀਂ ਭਰਤੀ ਮੁਹਿੰਮ ਨਾਲ। ਉਹ ਸਿਰਫ ਗੱਲ ਨੂੰ ਗੋਲ ਕਰਨ ਲਈ, ਲਮਕਾਉਣ ਲਈ, ਪੱਤਰਕਾਰਾਂ ਨੂੰ ਗੇੜ 'ਚ ਪਾਉਣ ਲਈ ਇਹ ਸਾਰਾ ਕੁਝ ਕੀਤਾ ਗਿਆ। ਤੇ ਲੇਕਿਨ ਮੈਂ ਇੱਕ ਵਾਰ ਫਿਰ ਇਹ ਵੀਡੀਓ ਇਸ ਗੱਲ ਨਾਲ ਸਮਾਪਤ ਕਰਦਾ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਨਹੀਂ ਹੋਏਗਾ, ਇਹ ਮੈਨੂੰ ਲੱਗ ਰਿਹਾ, ਤੇ ਨਾਲ ਇਹ ਵੀ ਲੱਗ ਰਿਹਾ ਕਿ ਬਿਲਕੁਲ ਇਹ ਕਿਸੇ ਨੂੰ ਨਾਲ ਨਹੀਂ ਲੈਣਗੇ ਸੁਧਾਰ ਲਹਿਰ ਵਾਲਿਆਂ ਨੂੰ, ਜਿਹੜੀ ਇਹ ਭਰਤੀ ਮੁਹਿੰਮ ਕਰਨਗੇ, ਆਪਦੀ ਭਰਤੀ ਮੁਹਿੰਮ ਹੋਏਗੀ ਇਹਨਾਂ ਦੀ, ਆਪਦੇ ਬੰਦਿਆਂ ਨੂੰ, ਆਪਦੇ ਵਫਾਦਾਰਾਂ ਨੂੰ ਹੀ ਭਰਤੀ ਕੀਤਾ ਜਾਏਗਾ, ਇਉਂ ਨਜ਼ਰ ਆਉਂਦਾ। ਬਾਕੀ ਦੇਖਦੇ ਹਾਂ, ਦਸ ਜਨਵਰੀ ਕਿਹੜਾ ਦੂਰ ਹੈ, ਇਹੀ ਤਾਂ ਕਿਆਸ ਅਰਾਈ ਹੁੰਦੀ ਹੈ ਕਿ ਸੱਚ ਕਿੰਨਾ ਕੁ ਹੁੰਦਾ। ਉਸ ਦਿਨ ਆਪਾਂ ਫੇਰ ਗੱਲ ਕਰਾਂਗੇ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।